ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅਸੀਂ ਅੱਜ ਆਏ ਸੀ ਖੇਤ ਤੇ ਰਾਣੋ ਭੈਣ ਤਾਂ ਆਈ ਨਹੀਂ ਅੱਜ। ਉਹਦੇ ਨਰਾਤੇ ਸੀ ਜੀ, ਚਨੇ ਰੱਖੇ ਹੋਏ, ਇੱਕ ਕੁੜੀ ਨੂੰ ਬੁਖਾਰ ਚੜ੍ਹ ਗਿਆ ਉਹਦੀ ਨੂੰ, ਤੇ ਸਾਡੇ ਸਿਲੰਡਰ ਖਤਮ ਹੋ ਗਏ ਤੇ ਅਸੀਂ ਰੇਹੜੀ ਕਿਸੇ ਦੀ ਮੰਗ ਕੇ ਲਿਆਏ ਸੀ ਜੀ ਤੇ ਬਾਲਣ ਲੈਣ ਆ ਰਹੇ ਹਾਂ ਖੇਤ। ਹੁਣ ਅਸੀਂ ਭਰੀਆਂ ਬਣਾ ਕੇ ਘਰੇ ਜਾਂਦੇ ਹਾਂ। ਛੋਟੇ ਛੋਟੇ ਬੱਚੇ ਆਏ ਆ ਸਾਡੇ ਨਾਲ। ਇੱਕ ਵਿਚਾਰੀ ਆ ਆਈ ਆ ਭੈਣ ਸਿਮਰੀ ਨਾਲ ਜੀ ਸਾਡੇ।
ਧੱਕਾ ਲਾਉਂਦਾ ਰੇਹੜੀ ਨੂੰ।
ਰੇਹੜੀ ਤੇ ਜੀ ਪੈਡਲ ਹੈ ਨਹੀਂ, ਪੈਡਲ ਤੋਂ ਬਿਨਾਂ ਚੱਲਦੀ ਆ ਰੇਹੜੀ ਜੀ, ਧੱਕਾ ਲਾ ਕੇ ਲੈ ਕੇ ਜਾਂਦੇ ਆ। ਕੀ ਕਰੀਏ ਜੀ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਏ ਆ ਵਿਚਾਰਿਆਂ ਨਾਲ। ਦੇਖੋ ਜੀ ਸਾਡੇ ਪਿੰਡ ਦੇ ਖੇਤ ਦਲੇਲ ਵਾਲੇ ਦੇ, ਅਸੀਂ ਖੇਤਾਂ 'ਚ ਆਏ ਹੋਏ ਆ ਬਾਲਣ ਲੈਣ।
ਉਰੇ ਜੀ ਕੋਲੇ ਜੀ ਨਹਿਰ ਆਈ। ਹਾਂਜੀ, ਅਸੀਂ ਜੀ ਨਹਿਰ ਤੇ ਵੀ ਆਏ ਹੋਏ ਆ ਜੀ।
ਬੁੜੀ ਵੀ ਨਾਲ ਆਈ ਆ ਜੀ, ਦੂਜੀ ਬੁੜੀ ਵੀ ਨਾਲ ਆਈ ਆ।
ਬੁੜੀ ਵੀ ਨਾਲ ਆਈ ਆ।
ਇਹ ਬਾਹਲਾ ਰੋਂਦੀ ਆ ਜੀ, ਇਹ ਕਹਿੰਦੀ ਮੈਂ ਚਲਾਉਣੀ ਆ ਸਾਈਕਲ ਹੀ, ਤਾਂ ਕਰਕੇ ਇਹਦੇ ਥਾਪੜੇ ਪਏ ਆ, ਇਹ ਇੱਥੇ ਹੀ ਬੈਠ ਗਈ ਵਿਚਾਰੀ। ਉਹ ਜੋਤੂ ਵੀ ਬਾਹਲਾ ਸ਼ਰਾਰਤੀ ਹੈਗਾ, ਗੋਹ ਦੀ ਪੂਛ ਫੜ ਕੇ ਘੁਮਾਤੀ। ਗੋਹ ਦਿਖਾਵਾਂਗੇ ਜੀ ਤੁਹਾਨੂੰ, ਇੱਥੇ ਮਰੀ ਪਈ ਆ।
ਕੁੜੀ ਆ ਮੇਰੀ ਭਰੀ ਜਾ ਕੇ ਆ ਜਾ।
ਚੱਕ ਮਾਮੀ।
ਹਾਂ, ਆ ਜਾ, ਲੈ ਕੁੜੇ ਤੂੰ ਥੱਲੇ ਉੱਤਰ।
ਮੈਂ ਤੇ
ਲੈ ਪੁੱਤ, ਭਰੀ ਰੱਖਾਂਗੇ ਆਪਾਂ। ਹੋਰ ਹੁਣ।
ਹੋਰ ਬੈਠਾ ਹੋਵਾਂਗੇ ਤੈਨੂੰ।
ਆ ਪਿੱਛੇ ਕਰੀ ਭਰੀ।
ਹਾਂ, ਮਾੜੀ ਜੀ।
ਹਨਾ, ਲੈ ਉੱਤਰ।
ਆ ਤਾਂ ਚੱਕ ਲੋ।
ਕੀ ਚੱਕ ਦੇ ਚੁੰਨੀ, ਹਾਂ, ਬੰਨਣੀ ਪੈ ਜਾਂਦੀ।
ਏ ਖੜ ਜਾ, ਖੜ ਜਾ, ਖੜ ਜਾ।
ਲੈ, ਤੂੰ ਇੱਧਰ ਮਾੜਾ ਜਿਹਾ ਰੇਹੜੀ ਨੂੰ ਰੱਖ।
ਮੈਂ ਨਹਿਰ ਤੋਂ ਗੱਟੇ ਚੱਕਾਂਗੇ ਖਾਣ ਨੂੰ।
ਦੂਜੀ ਭਰੀ ਚੱਕਦੇ ਆਂ ਜੀ ਅਸੀਂ, ਇੱਕ ਤੀਜੀ ਭਰੀ ਹਜੇ ਹੋਰ ਪਈ ਆ ਜੀ।
ਹਾਂ, ਫਿਰ ਤੇ ਦੱਸ ਦੇ।
ਕੀ ਆ?
ਹਿੱਲ ਜਾਂਦੀਆਂ।
ਤੇਰੇ ਕੀ ਹੁੰਦਾਗਾ ਫਿਰ ਮੈਨੂੰ?